ਅਜੇ ਜਾਣਾ ਨਹੀਂ।
ਦੋਸਤੋ, ਅੱਜ ਜਦੋਂ ਅਸੀਂ ਇਹਨਾਂ ਪਲਾਂ ਦੇ ਵਿੱਚ azadrang manch ਕਲਾ ਭਵਨ ਦੇ ਵਿਹੜੇ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ ਔਰ ਸੁਪਨਦੀਪ ਸਿੰਘ ਸਿੱਧੂ ਦੀ ਯਾਦ ਦਾ ਇਹ ਪੰਜਵਾਂ ਪ੍ਰੋਗਰਾਮ ਜਿਹੜਾ ਕਿ ਅਸੀਂ ਮਾਣ ਵੀ ਰਹੇ ਹਾਂ ਔਰ ਉਹਨਾਂ ਪਲਾਂ ਨੂੰ ਜੀ ਵੀ ਰਹੇ ਹਾਂ। ਮੈਂ ਸ਼ੁਰੂ ਤੋਂ ਹੀ ਹਰ ਸਾਲ ਇਸ ਜਗ੍ਹਾ ਦੇ ਉੱਤੇ ਆਉਂਦਾ ਵਾਂ ਔਰ ਕਿਉਂਕਿ ਰਣਜੀਤ ਮੇਰਾ ਆਪਣਾ ਸਟੂਡੈਂਟ ਹੈ ਔਰ ਉਹ ਬਹੁਤ ਸਾਰੇ, ਯਾਨੀ ਕਿ ਜਿਹੜੇ ਮੇਰੇ ਬਹੁਤ ਪਿਆਰੇ ਲਾਡਲੇ ਤੇ ਹੋਣਹਾਰ ਸ਼ਾਗਿਰਦ ਹੈ, ਰਣਜੀਤ ਉਹਨਾਂ ਚੋਂ ਇੱਕ ਹੈ। ਔਰ ਇਸ ਲਈ ਮੈਨੂੰ ਰਣਜੀਤ ਤੇ ਹਮੇਸ਼ਾ ਬਹੁਤ ਮਾਣ ਹੁੰਦਾ ਹੈ ਕਿ ਉਹ ਜਿੰਨਾ ਕੰਟੀਨਿਊਸਲੀ ਥੀਏਟਰ ਕਰ ਰਿਹਾ ਵਾ, ਸ਼ਾਇਦ ਹੀ ਕੋਈ Punjab ਦੇ ਵਿੱਚ ਹੋਰ ਕਰਦਾ ਹੋਵੇ। ਔਰ ਜਿੰਨੇ ਆਪਣੇ ਘਰ ਦੇ ਵਿੱਚ ਆਪਣੇ ਸਿਰੜ ਦੇ ਨਾਲ, ਆਪਣੀ ਜਗਿਆਸਾ ਦੇ ਨਾਲ, ਆਪਣੇ ਹੁਨਰ ਦੇ ਨਾਲ ਆਪਣਾ ਇੱਕ ਰੰਗਮੰਚ ਭਵਨ ਉਸਾਰਿਆ ਹੋਵੇ, ਇਹ ਕਿਧਰੇ ਕੋਈ ਕੋਈ ਹੁੰਦਾ ਹੈ। ਤੇ ਇਸ ਮੇਰਾ ਖਿਆਲ ਰਣਜੀਤ ਉਹਨਾਂ ਚੋਂ ਇੱਕ ਹੈ, ਇੱਕ ਨਹੀਂ ਸ਼ਾਇਦ ਇੱਕੋ ਹੀ ਹੈ ਕਿ ਜਿਨੇ ਇੰਨਾ ਵੱਡਾ ਇਹ ਕੰਮ ਕਰ ਵਿਖਾਇਆ। ਇਹ ਕੰਮ ਤੇ ਮੈਂ ਵੀ ਨਹੀਂ ਕਰ ਸਕਿਆ। ਸੋ ਇਹ ਕੰਮ ਜਿਹੜਾ ਰਣਜੀਤ ਨੇ ਕੀਤਾ ਤੇ ਮੈਨੂੰ ਲੱਗਾ ਕਿ ਮੇਰਾ ਹੀ ਕੰਮ ਜਿਹੜਾ ਹੈ, ਉਹਦੀ ਹੀ ਕੰਟੀਨਿਊਟੀ ਹੈ, ਉਹੀ ਕੰਮ ਹੋਇਆ ਜਿਹਦਾ ਮੈਂ ਸੁਪਨਾ ਲਿਆ ਸੀਗਾ। ਕਈ ਵਾਰੀ ਤੁਹਾਡੇ ਸੁਪਨੇ ਜਿਹੜੇ ਆ, ਸਾਡੇ ਮਾਂ-ਬਾਪ ਦੇ ਸੁਪਨੇ ਅਸੀਂ ਪੂਰੇ ਕਰਦੇ ਆ ਤੇ ਸਾਡੇ ਸੁਪਨੇ ਜਿਹੜੇ ਸਾਡੇ ਸ਼ਾਗਿਰਦ ਪੂਰੇ ਕਰਦੇ ਨੇ। ਸੋ ਉਹਨਾਂ ਸੁਪਨਿਆਂ ਦੇ ਵਿੱਚ ਇਹ ਵੀ ਸੁਪਨਾ ਸੀ ਮੇਰਾ ਕਿ ਹਰ ਸ਼ਹਿਰ ਦੇ ਵਿੱਚ ਇਦਾਂ ਦਾ ਇੱਕ ਰੰਗਮੰਚ ਭਵਨ ਹੋਵੇ, ਕਲਾਕਾਰਾਂ ਦਾ ਆਪਣਾ ਹੋਵੇ, ਸਰਕਾਰਾਂ ਦੀ ਦਖਲ ਅੰਦਾਜ਼ੀ ਨਾ ਹੋਵੇ, ਅਸੀਂ ਕਿਸੇ ਤੇ ਡਿਪੈਂਡ ਨਾ ਕਰੀਏ, ਅਸੀਂ ਆਪਣੀ ਮਰਜ਼ੀ ਦਾ ਰੰਗਮੰਚ ਕਰ ਸਕੀਏ, ਸਾਡੀ ਮਰਜ਼ੀ ਦੇ ਉਹ ਜਿਹੜੇ ਕਿ ਪਲ ਹੋਣ, ਅਸੀਂ ਉਹ ਜੀ ਸਕੀਏ। ਇਹ ਪਲ ਜਿਹੜੇ ਰਣਜੀਤ ਨੇ ਬਣਾਏ ਆ ਔਰ ਬੀਬਾ ਜੀ ਨਾਲ ਨੇ, ਤੇ ਮੈਂ ਸਮਝਦਾ ਕਿ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ। ਔਰ ਅੱਜ ਜਦੋਂ ਇਹ ਸੁਪਨਦੀਪ ਦੇ ਨਾਮ ਦਾ ਅਵਾਰਡ anita shabdeesh ਨੂੰ ਮਿਲ ਰਿਹਾ ਵਾ, ਤੇ ਇਹ ਮੇਰੇ ਲਈ ਹੋਰ ਬਹੁਤ ਵੱਡੇ ਮਾਣ ਦੀ ਗੱਲ ਹੈ। ਅਨੀਤਾ ਮੇਰੀ ਭੈਣ ਹੈ ਛੋਟੀ, ਔਰ ਅਨੀਤਾ ਨੇ ਲੰਮਾ ਸਫ਼ਰ ਰੰਗਮੰਚ ਦੇ ਲੇਖੇ ਲਾਇਆ ਵਾ। ਔਰ ਅਨੀਤਾ ਵੀ ਰੁਕੀ ਨਹੀਂ, ਅਨੀਤਾ ਨੂੰ ਵੀ ਹੋਰ ਕੁਝ ਨਹੀਂ ਕਰਨਾ ਆਉਂਦਾ। ਐ ਸੱਚੀ ਮੁੱਚੀ ਮੇਰੀ ਭੈਣ ਆ, ਮੈਂ ਵੀ ਕਹਿੰਦਾ ਨਾ ਮੈਨੂੰ ਕੁਝ ਨਹੀਂ ਕਰਨਾ ਆਉਂਦਾ ਸਿਵਾਏ ਨਾਟਕ ਤੋਂ, ਰੰਗਮੰਚ ਹੀ ਕਰਨਾ ਆਉਂਦਾ। ਔਰ ਇੱਕ ਜਨਮ ਦੇ ਵਿੱਚ ਕਿਸੇ ਬੰਦੇ ਨੂੰ ਇੱਕ ਹੀ ਕੰਮ ਚੰਗੀ ਤਰ੍ਹਾਂ ਕਰਨਾ ਆ ਜਾਏ, ਹੋਰ ਕੀ ਚਾਹੀਦਾ, ਬਹੁਤੇ ਕੰਮ ਕਰਕੇ ਕੀ ਲੈਣਾ ਵਾ। ਸੋ ਸਾਨੂੰ ਦੋਵਾਂ ਭੈਣ ਭਰਾਵਾਂ ਨੂੰ ਰੰਗਮੰਚ ਕਰਨਾ ਆਉਂਦਾ ਤੇ ਚੰਗੀ ਤਰ੍ਹਾਂ ਕਰਨਾ ਆਉਂਦਾ, ਸਾਨੂੰ ਇਹ ਵੀ ਪਤਾ। ਸੋ ਅਨੀਤਾ, ਤੈਨੂੰ ਬਹੁਤ ਮੁਬਾਰਕਾਂ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ, ਬਹੁਤ ਸਾਰੀਆਂ ਦੁਆਵਾਂ ਤੇਰੇ ਲਈ।
ਤੂੰ ਵੀ ਆਪਣੇ ਕੰਮ ਦੀ, ਆਪਣੀ ਅਦਾਕਾਰੀ ਦੀ ਜਿਸ ਤਰ੍ਹਾਂ ਕੰਟੀਨਿਊਟੀ ਰੱਖੀ ਹੈ, ਔਰ ਅਨੀਤਾ ਨੇ ਜਿਵੇਂ ਗੁਰਸ਼ਰਨ ਭਾਜੀ ਦੇ ਨਾਮ ਤੇ ਵੱਡੇ ਉਤਸਵ ਸਜਾਏ ਹੈ, ਤੇ ਉਹ ਆਪਣੇ ਆਪ ਦੇ ਵਿੱਚ ਪੰਜਾਬੀ ਰੰਗਮੰਚ ਦਾ ਮਾਣ ਬਣੇ ਹੈ, ਪੰਜਾਬੀ ਰੰਗਮੰਚ ਦਾ ਹਾਸਲ ਹੈ ਔਰ ਸਾਡੇ ਸਾਰਿਆਂ ਲਈ ਉਹ ਮਾਣ ਹੈ, ਤੇ ਅਨੀਤਾ ਸਾਡੇ ਪੰਜਾਬੀ ਰੰਗਮੰਚ ਦਾ ਮਾਣ ਹੈ। ਜੀਂਦੀ ਵਸਦੀ ਰਹੇ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਸੁਪਨਦੀਪ ਅਵਾਰਡ ਲੈਣਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ ਮੇਰੇ ਲਈ, ਬੜੇ ਮਾਣ ਵਾਲੀ ਗੱਲ ਹੈ। ਸਭ ਤੋਂ ਵੱਡੀ ਗੱਲ ਕਿ ਕੇਵਲ ਭਾਜੀ ਦੇ ਹੱਥੋਂ ਇਹ ਮਾਣ ਲੈ ਰਹੀ ਹਾਂ, ਬੇਹੱਦ ਖੁਸ਼ੀ ਹੋ ਰਹੀ ਹੈ ਮੈਨੂੰ, ਕਿਉਂਕਿ ਕੇਵਲ ਭਾਜੀ ਨੂੰ ਜਦੋਂ ਅਸੀਂ ਦੇਸ਼ ਭਗਤ ਹਾਲ ਦੇ ਵਿੱਚ ਨਾਟਕ ਦੇਖਦੇ ਹੁੰਦੇ ਸੀ ਇਹਨਾਂ ਦਾ, ਤੇ ਮੈਂ ਭੱਜ ਕੇ ਜਾ ਕੇ ਐਂ ਕਹਿੰਦੀ ਹੁੰਦੀ ਸੀ, ਭਾਜੀ ਨਾਟਕ ਕਮਾਲ ਹੈ, ਭਾਜੀ ਪਾਰਟੀ। ਸੋ ਮੈਂ ਉਹ ਪਾਰਟੀ ਮੇਰੀ ਅੱਜ ਤੱਕ ਡਿਊ ਹੈ, ਉਹ ਲੈਣੀ ਵੀ ਨਹੀਂ ਮੈਂ, ਕਿਉਂਕਿ ਉਹ ਕੰਟੀਨਿਊਟੀ 'ਚ ਚੱਲਦੀ ਜਾਏਗੀ ਤਾਂ ਕਿ ਮੈਂ ਪਾਰਟੀ ਮੰਗਣ ਜੋਗੀ ਕੰਟੀਨਿਊ ਰਵਾਂ। ਸੋ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਆਪਣੇ ਪੇਰੈਂਟਸ ਦੀ, ਫਾਦਰ ਸਾਹਿਬ ਨੇ ਜਿਨ੍ਹਾਂ ਨੇ ਮੈਨੂੰ ਨਾਟਕ ਦੇਖਣ ਲਗਾਇਆ ਸੀ। ਸ਼ੁਕਰਗੁਜ਼ਾਰ ਹਾਂ ਮੈਂ ਗੁਰਸ਼ਰਨ ਭਾਜੀ ਦੀ, ਡਾਕਟਰ ਆਤਮਜੀਤ ਜੀ ਦੀ, ਜਿਨ੍ਹਾਂ ਦੀ ਬਦੌਲਤ ਰੰਗਮੰਚ ਦੀ ਦੁਨੀਆ ਦੇ ਵਿੱਚ ਲੰਬਾ ਸਮਾਂ ਕੰਮ ਕੀਤਾ ਹੈ। ਮੈਂ ਹਮੇਸ਼ਾ ਇਹੀ ਗੱਲ ਕਹਿੰਦੀ ਹੁੰਦੀ ਹਾਂ ਕਿ ਰੰਗਮੰਚ ਦੀ ਦੁਨੀਆ ਵਿੱਚ ਪੈਦਾ ਕਰਨ ਵਾਲੇ ਡਾਕਟਰ ਆਤਮਜੀਤ ਜੀ ਨੇ ਤੇ ਰੰਗਮੰਚ ਦੀ ਦੁਨੀਆ 'ਚ ਪਾਲ ਪੋਸ ਕੇ ਵੱਡਾ ਕਰਨ ਵਾਲੇ ਗੁਰਸ਼ਰਨ ਭਾਜੀ ਨੇ। ਮੈਂ ਹਮੇਸ਼ਾ ਉਹਨਾਂ ਦੀ ਰਿਣੀ ਰਵਾਂਗੀ। ਲਗਾਤਾਰ ਕੰਮ ਕਰਨਾ ਜਿਹੜਾ ਹੁੰਦਾ ਹੈ ਉਹ ਬਹੁਤ ਸਾਰੇ ਕਲਾਕਾਰਾਂ ਦੇ ਹਿੱਸੇ ਆਉਂਦਾ ਹੈ, ਪਰ ਕਈ ਵਾਰੀ ਕੁਝ ਮਾਯੂਸੀਆਂ, ਕੁਝ ਮਜਬੂਰੀਆਂ ਜਿਹੜੀਆਂ ਹੁੰਦੀਆਂ ਨੇ ਉਹ ਕਿਤੇ ਨਾ ਕਿਤੇ ਕਲਾਕਾਰ ਉਹਦੇ ਵਿੱਚ ਡੋਲ ਜਾਂਦੇ ਨੇ। ਪਰ ਸਾਡੇ ਤੇ ਸ਼ਾਇਦ ਗੁਰਸ਼ਰਨ ਭਾਜੀ ਦਾ ਹੱਥ ਸੀਗਾ ਤੇ ਇਸ ਕਰਕੇ ਅਸੀਂ ਡੋਲੇ ਨਹੀਂ। ਭਾਜੀ ਹਮੇਸ਼ਾ ਇੱਕ ਗੱਲ ਕਹਿੰਦੇ ਹੁੰਦੇ ਸੀ, ਤੁਸੀਂ ਮਿੱਥ ਲਵੋ, ਜੋ ਕਰਨਾ ਹੈ ਤੁਸੀਂ ਮਿੱਥ ਲਵੋ ਤੇ ਉਹ ਹੋ ਜਾਂਦਾ ਹੁੰਦਾ ਹੈ। ਯਕੀਨ ਮੰਨਿਓ, ਮੈਂ ਜਦੋਂ ਵੀ ਕਦੇ ਉਦਾਸ ਹੁੰਦੀ ਸੀ, ਕਦੀ ਮਨ ਖਰਾਬ ਹੁੰਦਾ ਸੀ, ਤੇ ਮੈਂ ਭਾਜੀ ਦੇ ਘਰੇ ਜਾਣਾ, ਉੱਥੇ ਜਾ ਕੇ ਉਹਨਾਂ ਨੇ ਆ ਕੇ ਇਹੀ ਕਹਿਣਾ ਆਉਂਦਿਆਂ ਨੂੰ, ਤੂੰ ਬੈਠ ਇੱਥੇ, ਅੱਗੇ ਤੇਰੇ ਕੀ ਪਲਾਨ ਨੇ ਮੈਨੂੰ ਇਹ ਦੱਸ। ਪਲਾਨ ਕੋਈ ਨਹੀਂ ਸੀ ਹੁੰਦਾ, ਪਰ ਜਦੋਂ ਮੈਂ ਉਸ ਘਰ ਦੇ ਵਿੱਚੋਂ ਬਾਹਰ ਨੂੰ ਨਿਕਲ ਰਹੀ ਹੁੰਦੀ ਸੀ ਤਾਂ ਮੇਰੇ 4-5 ਪਲਾਨ ਨਾਲ ਲੈ ਕੇ ਮੈਂ ਜਾਂਦੀ ਸੀ। ਸੋ ਇਹ ਐਨਰਜੀ, ਇਹ ਜੋ ਭਾਜੀ ਸਾਨੂੰ ਦੇ ਕੇ ਗਏ ਨੇ, ਉਹ ਕਦੇ ਵੀ ਸਾਡੇ ਅੰਦਰੋਂ ਮੁੱਕ ਨਹੀਂ ਸਕਦੀ, ਕਦੇ ਵੀ ਖਤਮ ਨਹੀਂ ਹੋ ਸਕਦੀ। ਔਰ ਦੁਆਵਾਂ ਵੀ ਇਹੀ ਨੇ ਰੰਗਮੰਚ ਕਰਨ ਵਾਲਿਆਂ ਵਾਸਤੇ ਵੀ ਕਿ ਕਾਸ਼ ਹਰ ਇੱਕ ਦੇ ਉੱਤੇ ਗੁਰਸ਼ਰਨ ਭਾਜੀ ਦਾ ਹੱਥ ਰਵੇ, ਤਾਂ ਕਿ ਉਹ ਕੰਟੀਨਿਊਟੀ ਦੇ ਵਿੱਚ ਸਮਝ ਸਕਣ ਕਿ ਰੰਗਮੰਚ ਕਰਨਾ ਕਿਵੇਂ ਹੈ, ਕਰਨਾ ਕਿਉਂ ਹੈ। ਜੇ ਨਾਟਕ ਦੇ ਵਿੱਚ ਕੋਈ ਸਵਾਲ ਹੀ ਨਹੀਂ ਉਠਾਉਣਾ ਤਾਂ ਨਾਟਕ ਕਰਨਾ ਹੀ ਕਿਉਂ? ਇਹੀ ਭਾਜੀ ਤੋਂ ਸਿੱਖਿਆ ਸੀ, ਉਸੇ ਤਹਿਤ ਅਸੀਂ ਕੰਟੀਨਿਊਟੀ ਦੇ ਵਿੱਚ ਲਗਾਤਾਰ ਨਾਟਕ ਕਰਦੇ ਆ ਰਹੇ ਹਾਂ। ਸੁਚੇਤਕ ਰੰਗਮੰਚ ਜਦੋਂ ਬਣਾਇਆ ਸੀ, ਮੈਂ ਸੱਚੀ ਦੱਸਾਂ ਅੱਜ ਦਿਲ ਦੀ ਗੱਲ ਕਿ ਜਦੋਂ ਬਣਾਇਆ ਸੀ ਨਾ, ਤਾਂ ਮੈਂ ਜਦੋਂ ਕੇਵਲ ਭਾਜੀ ਦਾ ਆਫਿਸ ਦੇਖਣ ਜਾਂਦੀ ਹੁੰਦੀ ਸੀ ਜਦੋਂ, ਤਾਂ ਮੈਂ ਉੱਥੇ ਲਿਖਿਆ ਪੜ੍ਹਦੀ ਸੀ ਮੰਚ ਰੰਗਮੰਚ ਅੰਮ੍ਰਿਤਸਰ। ਭਾਜੀ ਨੇ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ, ਕਮਾਲ ਨਾਲ ਇੱਕ ਪ੍ਰੋਪਰ ਆਫਿਸ ਬਣਾਇਆ ਹੋਇਆ ਸੀ। ਤੇ ਮੈਂ ਦੇਖਦੀ ਸੀ, ਮੈਂ ਕਿਹਾ ਕਾਸ਼ ਸੁਚੇਤਕ ਰੰਗਮੰਚ ਦਾ ਵੀ ਕੋਈ ਆਫਿਸ ਹੋਏਗਾ ਕਦੇ ਇੱਦਾਂ। ਤੇ ਮੈਂ ਇਹ ਕੋਸ਼ਿਸ਼ ਕੀਤੀ, ਜਿਸ ਦਿਨ ਪਹਿਲੀ ਵਾਰੀ, ਭਾਜੀ ਸੱਚੀ ਦੱਸਦੀ ਹਾਂ, ਜਿਸ ਦਿਨ ਪਹਿਲੀ ਵਾਰੀ ਉਹ ਬੋਰਡ ਲੱਗਿਆ ਸੀ ਸੁਚੇਤਕ ਰੰਗਮੰਚ ਦਾ, ਤਾਂ ਉਸ ਦਿਨ ਯਕੀਨ ਮੰਨਿਓ ਮੇਰੇ ਅੱਖਾਂ 'ਚ ਹੰਝੂ ਸੀਗੇ, ਪਰ ਉਹ ਖੁਸ਼ੀ ਦੇ ਹੰਝੂ ਸੀ। ਤੇ ਮੈਨੂੰ ਲੱਗਦਾ ਹੈ ਕਿ ਜਿੰਨੇ ਥੀਏਟਰ ਗਰੁੱਪ ਨੇ, ਜਿੰਨੇ ਵੀ Punjab ਦੇ ਵਿੱਚ ਕੰਮ ਕਰ ਰਹੇ, ਹਰ ਇੱਕ ਦਾ ਆਪਣਾ ਇੱਕ ਆਫਿਸ ਹੋਵੇ। ਸਵੇਰੇ ਜਾਓ, ਉੱਥੇ ਕੰਮ ਕਰੋ, ਸਕ੍ਰਿਪਟਾਂ ਪੜ੍ਹੋ, ਜੋ ਵੀ ਕੰਮ ਅੱਗੇ ਗਤੀਵਿਧੀਆਂ ਕਰਨੀਆਂ ਉਹਨਾਂ ਦੇ ਉੱਤੇ ਨਜ਼ਰ ਰੱਖੋ। ਇਹ ਮੈਂ ਸਾਰਾ ਕੁਝ ਭਾਜੀ ਤੋਂ ਸਿੱਖਿਆ ਹੈ ਸੱਚੀ ਮੁੱਚੀ। ਮੈਨੂੰ ਲੱਗਦਾ ਹੈ ਕਿ ਸਾਰੇ ਨੂੰ ਇੱਕ ਵਾਰੀ ਵਿਜ਼ਿਟ ਕਰਨਾ ਚਾਹੀਦਾ ਹੈ ਕੇਵਲ ਭਾਜੀ ਦਾ ਆਫਿਸ ਜ਼ਰੂਰ। ਔਰ ਦੂਜਾ ਮੇਰਾ ਸੁਪਨਾ, ਮੇਰਾ ਵੀ ਉਸੇ ਤਰ੍ਹਾਂ ਸੁਪਨਾ ਸੀਗਾ ਇਹ ਹਾਲ ਦਾ। ਮੈਂ ਹਮੇਸ਼ਾ ਕੋਈ ਮੈਨੂੰ ਇੰਟਰਵਿਊ 'ਚ ਕੋਈ ਪੁੱਛ ਲੈਂਦਾ ਸੀ ਤਾਂ ਮੈਂ ਕਹਿੰਦੀ ਸੀ ਜੀ ਇੱਕੋ ਹੀ ਸੁਪਨਾ ਹੈ, ਜਾਣ ਤੋਂ ਪਹਿਲਾਂ ਇੱਕ ਹਾਲ ਬਣਾ ਕੇ ਜਾਣਾ ਹੈ ਰੰਗਮੰਚ ਵਾਸਤੇ, ਰੰਗਕਰਮੀਆਂ ਵਾਸਤੇ, ਤੇ ਉਹਦਾ ਨਾਮ ਰੱਖਣਾ ਹੈ ਗੁਰਸ਼ਰਨ ਸਿੰਘ ਆਡੀਟੋਰੀਅਮ। ਤੇ ਉਹ ਸੁਪਨਾ ਕਦੀ ਤਾਂ ਪੂਰਾ ਹੋਏਗਾ, ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ, ਕਦੀ ਨਾ ਕਦੀ ਜ਼ਰੂਰ ਬਣਾਵਾਂਗੇ। ਔਰ ਇੱਥੇ ਮੈਂ ਇੱਕ ਦਿਨ ਜਦੋਂ ਆਈ ਸੀ, ਪਹਿਲਾਂ ਮੈਂ ਦੇਖ ਕੇ ਗਏ ਸੀ ਅਸੀਂ ਇੱਕ ਵਾਰੀ, ਤੇ ਉਦੋਂ ਮੈਨੂੰ ਲੱਗਿਆ ਸੀਗਾ ਕਿ ਕਮਾਲ ਕੀਤੀ ਹੋਈ ਹੈ ਤੁਸੀਂ ਸੱਚਮੁੱਚ। azadrang manch ਦੀ ਸਾਰੀ ਟੀਮ ਨੂੰ ਮੁਬਾਰਕਾਂ ਨੇ। ਇਸ ਟਾਈਪ ਦਾ ਆਡੀਟੋਰੀਅਮ ਸੱਚੀ ਮੁੱਚੀ Punjab ਦੇ ਵਿੱਚ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ, ਘੱਟ ਕੀ ਆਇਆ ਹੀ ਨਹੀਂ ਹੈ ਮੈਨੂੰ ਲੱਗਦਾ, ਜਿਨ੍ਹਾਂ ਨੇ ਆਪਣੀ ਜਗ੍ਹਾ ਦੇ ਉੱਤੇ ਆਪਣੇ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਭਵਨ ਉਸਾਰਿਆ ਹੋਵੇ, ਕਲਾ ਭਵਨ। ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ ਔਰ ਸ਼ੁਕਰੀਆ ਤੁਸੀਂ ਇੰਨੇ ਵੱਡੇ ਅਵਾਰਡ ਵਾਸਤੇ ਮੈਨੂੰ ਚੁਣਿਆ। ਇਹ ਅਵਾਰਡ ਜਦੋਂ ਮਿਲਦੇ ਨੇ ਤਾਂ ਜ਼ਿੰਮੇਵਾਰੀਆਂ ਹੋਰ ਵਧਾ ਦਿੰਦੇ ਨੇ। ਮੈਂ ਕੋਸ਼ਿਸ਼ ਕਰਾਂਗੀ ਕਿ ਤੁਹਾਡੇ ਸੁਪਨਿਆਂ ਨੂੰ ਪੂਰਾ ਕਰਾਂ। ਸ਼ੁਕਰੀਆ, ਮਿਹਰਬਾਨੀ।